क्या? अब फंसा। अब मैं चलता हूँ, हाँ? अरे केनिची, मुझे अपने साथ लेकर जाओ। हथौड़ी, इस छोटी सी छतरी में दो लोग नहीं आ सकते। ये तो जानबूझकर कर रहा है। ला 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 ला। अब तो कुकीज खराब हो जाएंगी।
ਹੂੰ ਹੂੰ।
मैं आ गया। मैं देख रहा हूँ। क्यों हैरानी हुई ना? हथौड़ी, तुम घर तक कैसे पहुंचे? तुमसे पहले को पहुंचाना।
ਆ ਗਿਆ, ਆ ਗਿਆ, ਆ ਗਿਆ। ਅੱਗ ਸੇਕੀ, ਅੱਗ ਬਿਨਾਂ ਲੋਟ ਨਹੀਂ ਹੁੰਦਾ ਮੇਰਾ ਤਾਂ।
ਆ ਡੋਂਗਾ ਭਰ ਕੇ ਤਾਂ ਦੇ ਕੇ ਆਈ ਸੀ।
ਸਾਰੀ ਦਿਹਾੜੀ। ਉਹ ਫਿਰ ਮੰਮੀ ਉਹਦੇ ਨਾਲ ਕਿਵੇਂ ਹੁਣ ਤੈਨੂੰ ਪਤਾ ਚੁੱਲ੍ਹੇ ਮੂਹਰੇ ਬੈਠਣ ਦੀ ਆਦਤ ਪੈ ਗਈ ਆ।
I was gone, I was come.
ਹੁਣ ਇੱਕ ਅੱਧੀ ਜਾਮਣ ਵੀ ਨਹੀਂ ਹੈਗੀ।
ਹੈਗੀ ਆ।
ਹੈਗੀ ਆ, ਬਸ ਠੀਕ ਆ।
We going up, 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 sorry more.
ਤਾਂ ਹੈਗਾ। ਹਾਂ ਬਈ, ਕੀ ਹਾਲ ਚਾਲ ਨੇ? ਅੱਜ ਕਰਾਂਗੇ ਹਨੇਰੇ ਦੇ ਵਿੱਚ ਲਾਈਵ ਸਟ੍ਰੀਮ।
Golden, I really golden.
okay, ਕਹਿੰਦੇ ਨੀ ਹੁੰਦੇ ਵੀ ਜਾਂ ਤਾਂ ਬੰਦਾ ਗੱਲਾਂ ਮੰਨ ਕੇ ਚੱਲ ਆਪਦੀਆਂ ਸੁਣਾ ਸਕਦਾ ਗਾ ਜਾਂ ਆਪਣਾ ਫੇਸ ਦਿਖਾ ਸਕਦਾ।
Up, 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 sorry more. Where are we going to go?
ਆਪਾਂ face ਫੂਸ ਵਗੈਰਾ 'ਚ ਬੜਾ ਇੰਟਰਸਟ ਨਹੀਂ ਰੱਖੀਦਾ, ਆਪਾਂ ਸਿਰਫ ਗੱਲਾਂ ਸੁਣਾਉਣ ਦੇ ਵਿੱਚ ਇੰਟਰਸਟ ਰੱਖਦੇ ਹੈਗੇ, ਹਨਾ।
ਨੀਲੀ ਪਰੀ ਪੀਲੀ ਪਰੀ ਕਮਰੇ में बंद है।
ਸਿਰਫ ਤੂੰ ਹੀ ਸੁਣਾ ਦੇ।
ਨਹੀਂ, ਮੈਂ ਤਾਂ ਉਧਰ ਮੰਮੀ ਨੂੰ
ਮੈਂ ਸੀਰੀਅਸ ਗੱਲ ਕਰ ਰਹਾ ਹਾਂ ਅੱਜ, ਸੱਚੀ ਸੀਰੀਅਸ ਗੱਲ ਕੋਈ ਕਰਨਾ ਚਾਹ ਰਿਹਾ ਗਾ, ਕਿਉਂਕਿ ਦੇਖੋ ਯਾਰ, ਵੈਸੇ ਤਾਂ ਮੈਂ ਫਨੀ ਮੂਡ ਦੇ ਵਿੱਚ ਹੁੰਦਾ ਗਾ।
ਕਰ ਲਾ। ਮੈਂ ਅੱਜ ਫਨੀ ਮੂਡ ਚ ਸੀ।
ਕਰ ਤੇ ਮੰਨ ਕੇ ਚਲੋ ਤੁਸੀਂ ਵੀ ਹਾਂ ਵੀ ਯਾਰ, ਮੈਂ ਸਿਰਫ ਗੱਲ ਕਹਿਣੀ ਚਾਹੁੰਦਾ ਗਾ ਆਪਦਾ ਵੀ ਮਤਲਬ ਅੱਜ ਮੈਂ ਮਤਲਬ ਇੱਕ ਪ੍ਰਣ ਜਿਹਾ ਲੈਤਾ ਆਪਦੇ ਆਪ ਨਾਲ, ਵਾਅਦਾ ਜਿਹਾ ਕੀਤਾ, ਨਿਰਣਾ ਜਿਹਾ ਲੈ ਲਿਆ ਮੈਂ ਇੱਕ ਵੀ ਕੀ ਮੇਰਾ ਮੈਂ YouTube ਚੈਨਲ ਕਾਮਯਾਬ ਕਰ।
ਨਰਨਾ। ਆਹ ਸੰਧੂ ਦੇਖਦੀ ਆ।
ਹੂੰ।
ਅੱਗ ਸਾਈਕਲ ਵੀਰੇ।
ਤੇ ਯਾਰ ਮਤਲਬ ਉਮੀਦ ਜੀ ਥੋੜ੍ਹੀ ਕੁ ਘੱਟ ਹੀ ਲੱਗਦੀ ਹੈ,
ਮੈਂ ਤਾਂ ਉਹ ਲੋਕਾਂ ਬਾਰੇ ਸੋਚਦੀ ਹੈਗੀ।
ਪਰ ਨਹੀਂ ਮਤਲਬ ਯਾਰ ਮੈਨੂੰ ਐਂ ਹੈਗਾ, ਮੈਨੂੰ ਟਰਾਈ ਕਰਦੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ, ਮਤਲਬ ਥੋੜ੍ਹਾ ਨਹੀਂ ਵੀ ਬਹੁਤ ਹੀ ਜ਼ਿਆਦਾ ਟਾਈਮ ਹੋ ਗਿਆ ਵੀ ਲੱਗ ਵੀ ਨਹੀਂ ਰਿਹਾ ਵੀ ਯਾਰ ਕੀ ਕੁਝ ਬਣ ਪਾਊਗਾ ਵੀ ਕਿ ਨਹੀਂ, ਹੈ ਨਾ। ਅੱਗ ਜੀ ਲਾ ਲਈਏ, ਠੰਡ ਲੱਗਦੀ ਆ, ਠੰਡ ਦੇ ਵਿੱਚ ਲਾਈਵ ਸਟ੍ਰੀਮਾਂ ਕਰਨੀਆਂ ਕਿਹੜਾ ਸੌਖੀਆਂ ਨੇ ਕਿ ਨਹੀਂ।
ਅੱਗ ਜੀ ਗਾਹਾਂ ਲਾ ਲਓ ਡੱਕੇ ਜਰਾ ਵੀ।
ਕਰਦਾ ਕਰਦਾ।
ਆਪ ਹੀ ਤਾਂ ਕਹਿੰਦੀ ਡੱਕਾ ਨਹੀਂ ਲਾਉਣਾ ਕੋਈ ਬਸ।
ਨਹੀਂ ਪੁੱਤ, ਹਜੇ ਤਾਂ ਸੇਕਦੇ ਆ।
ਓਹੋ, ਕਿੱਥੇ ਸੀ ਆਪਾਂ? ਹਾਂ, ਮੇਰੇ YouTube ਚੈਨਲ ਤੇ।
ਅਬੇ ਭਾਈ ਨੂੰ ਫੋਲੋ ਕਰ ਓਏ ਇੱਕ ਮਿੰਟ, ਮੈਂ ਮਚੰਨੀ ਆ, ਡੱਬੀ ਦੇ ਉਧਰੋਂ।
ਵੀ ਕਿੱਥੋਂ ਫੂਕਣੀ ਨਾ ਮਾਰ, ਫੂਕ ਜੀ।
ਓਏ ਗੁਲੇਲ, ਓਏ ਗੁਲੇਲ, ਓਏ ਅੱਗੇ ਜਿਹੜੇ ਡੱਕੇ ਦੀ ਤਲਾਸ਼ ਹੁੰਦੀ ਸੀ ਤੈਨੂੰ।
ਅੱਗ ਮੱਚ ਪਊਗੀ।
ਆਹ ਡੱਕਾ ਨਹੀਂ ਲੋਟ। ਉਹ ਮੈਂ ਮਚਾਉਣੀ ਆ।
ਆਹੀ ਕੁਝ ਕੰਟੈਂਟ ਆ, ਦੇਖਿਓ ਅੱਗ ਮੱਚ ਪਊ।
ਪਰੇ ਪਰੇ ਕਰ। ਆਏ ਤਾਂ ਜ਼ਰੂਰ ਮੱਚ, ਉਧਰ ਡੱਬੀ ਫੜਾ ਦੇ, ਆ ਵੀ ਮਾਰ ਲੈ।
ਆ ਲੈ, ਆ ਲੈ।
ਮਾਰ, ਇੱਕ ਮਿੰਟ ਮੈਂ
ਓਏ ਹੋਏ ਹੋਏ।
ਫਿਰ ਬੱਜਿਆ ਤਾਂ ਨਹੀਂ, ਸੌਰੀ।
ਬੱਚਾ ਕਿ ਤੂੰ ਤਾਂ ਸਲਾਹਾਂ ਕਰਨ ਲੱਗ ਗਈ ਮਾਰਨ ਦੀਆਂ।
ਦੇਖਾ ਜੋ ਮੇਰੇ ਸਾਥ ਪੰਗਾ ਲੇਗਾ।
ਆਹੋ, ਮੇਰਾ ਮੂੰਹ ਭੰਨ ਮਚਾ ਦੇ ਸਮਾਰ ਕੇ। ਹਾਂ।
ਰਵੀ ਵੀਰੇ, ਦੇਖੀ ਇੱਕ ਵਾਰ, ਇੱਕ ਵਾਰ ਤਾਂ ਦੇਖ ਲਾ।
ਚਲ ਹਾਂ, ਸਮਾਰ ਕੇ ਹੁਣ ਅੱਗ ਜੀ ਦੇ ਵਿੱਚ ਵੀ ਮੂੰਹ ਜਿਹਾ ਦਿਖਣ ਲੱਗ ਗਿਆ ਹਨਾ।
ਇੱਕ ਵਾਰ ਤਾਂ ਦੇਖ ਲਾ।
ਤੇ ਲੋਟ ਹੋ ਗਿਆ। ਤੇ ਮਤਲਬ ਸੋਚਣ ਵਾਲੀ ਗੱਲ ਆ ਵੀ ਯਾਰ ਹੋ ਸਕੂਗਾ ਕਿ ਨਹੀਂ ਹੋ ਸਕੂਗਾ ਹਨਾ, ਕਿਉਂਕਿ ਯਾਰ ਕਾਫੀ ਮਤਲਬ ਜ਼ਿਆਦਾ ਟਾਈਮ ਹੋ ਗਿਆ ਹੁਣ ਤਾਂ ਟਰਾਈ ਕਰਦੇ ਤੋਂ ਵੀ, ਹੁਣ ਤੱਕ ਯਾਰ ਹੋ ਵੱਡਾ ਕੰਪਿਊਟਰ ਹੈਗਾ। ਕਦੇ ਕਦੇ ਕਿੱਦਾਂ ਵੀਡੀਓ ਇੱਕ ਵੀ ਲਾਈਕ ਤੁਸੀਂ ਲਾ ਲਓ ਵੀ।
ਤਾਂ ਘੱਟ ਫਾਇਦਾ ਹੈਗਾ, ਜੇ ਤੂੰ ਕਦੇ ਕਦੇ ਕਰੇਗਾ ਫੇਰ ਠੀਕ ਆਗਾ।
ਹਾਂ। ਹਾਂ, ਸੈੱਟ ਹੈਗਾ। ਮਤਲਬ ਯਾਰ ਇੱਦਾਂ ਵੀ ਹੁਣ ਤੋਂ 3 ਸਾਲਾਂ ਦੇ ਇੱਕ ਤੂੰ ਹੀ ਚੁੱਪ ਕਰ।
ਤੂੰ ਕੋਈ ਗਾਣਾ ਗਾ ਦੇ, ਦੇਖੀ ਜੇ ਇੱਕ ਅੱਧਾ ਬੰਦਾ ਨਾ ਆਇਆ। ਉਹਨੂੰ ਮੈਂ ਸਲਾਹ ਦਿੰਦੀ ਹਾਂ।
ਹੁਣ ਤੋਂ ਮਤਲਬ 3 ਸਾਲਾਂ ਨੂੰ ਸ਼ਾਇਦ ਮੇਰੇ 5 6 ਹਜ਼ਾਰ, ਛੇ ਕੇ ਨਹੀਂ ਨਹੀਂ, 5K, 5000 subscriber ਹੋਣ ਜਾਣੇ ਚਾਹੀਦੇ 3 ਸਾਲਾਂ ਨੂੰ।
ਨਹੀਂ ਦਿੰਦੀ ਸਲਾਹ ਤੈਨੂੰ।
3 ਸਾਲਾਂ ਨੂੰ 5000 ਯਾਰ, ਜਾਣੀ ਕਿ ਵੀ ਕੋਈ ਬਾਹਲੀ ਗੱਲ ਤਾਂ ਹੈ ਨਹੀਂ ਕਿ ਵੀ ਯਾਰ ਹੋ ਜਾਊਗਾ, ਬਸ ਤੁਹਾਡੀ ਇੱਕ ਸਪੋਰਟ ਦੀ ਲੋੜ ਹੈਗੀ ਹੈ ਨਾ। ਅਤੇ ਪਰ ਮੇਰੇ ਲਈ ਯਾਰ ਬਹੁਤ ਵੱਡੀ ਗੱਲ ਆ ਕੋਈ, ਮਤਲਬ ਤੁਹਾਡੇ ਲਈ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਯਾਰ। ਮੈਂ ਸੋਚਦਾ ਯਾਰ ਕਈ ਲੋਕ ਮਤਲਬ ਯਾਰ ਕਰ ਕਿਵੇਂ ਲੈਂਦੇ ਆ ਕਿ ਮਤਲਬ ਮੇਰੇ ਤਾਂ ਸੋ ਬਾਹਰ ਦੀ ਗੱਲ ਆ ਯਾਰ ਵੀ ਭੈਣ ਚੋਦ ਸਾਡਾ ਜ਼ੋਰ ਲੱਗਿਆ ਪਿਆ ਹੈਗਾ, ਸਾਡੇ ਵਰਗਿਆਂ ਦੇ 1-2 ਹਜ਼ਾਰ ਨਿਕੇ ਹੁੰਦੇ ਹਨਾ, ਹੋਰ ਜਿਆਂ ਦੇ ਇੰਨੇ ਨਿੱਕਿਆਂ 'ਚ ਵਗ ਜਾਂਦੇ ਹਨਾ, ਵੀ ਬੰਦਾ ਕੀ ਕਰੂਗਾ ਲੈ ਭਾਈ। ਤੇ ਚਲੋ ਕੋਈ ਨਾ, ਮਿਹਨਤ ਆ ਗਈ ਭਰਾਵਾ ਹਰੇਕ ਦੀ ਹਨਾ, ਹਰੇਕ ਨੇ ਕਰਮਾਂ ਦੀ ਖਾਣੀ ਹੈਗੀ, ਬਸ ਇਹ ਚੱਕਰ ਹੁੰਦਾ ਗਾ। ਆ ਵੀ ਕੱਲ੍ਹ ਨੂੰ ਘਰੇ ਆ ਗਿਆ ਤਾਂ ਫਿਰ ਉਹ ਬਣਾ ਕੇ ਦੇ ਤੈਨੂੰ।
ਆਹੋ, ਬਣਾਵਾਂਗੇ, ਦਊਂ ਕੰਧ ਮੈਂ ਬਣਾ ਕੇ।
ਹਾਂ,
ਕੱਲ ਦੀ ਗੱਲ
ਸਮਾਨ ਲਿਆਂਦਾ ਪਿਆ।
ਤੇ ਭਾਈ ਜੀ ਵੀ ਮਤਲਬ ਕਿ ਕੀ ਬੰਦਾ ਟਰਾਈ ਕਰਕੇ ਦੇਖ ਲੂਗਾ ਹਨਾ। ਮੈਂ ਵੀ ਸੋਚਦਾ ਗਾ ਵੀ ਯਾਰ ਕੋਈ ਫਰਕ ਨਹੀਂ ਪੈਂਦਾ ਜ਼ਿਆਦਾ ਵੀ ਕੀ ਬਣਦਾ ਕੀ ਨਹੀਂ ਬਣਦਾ ਵੀ, ਪਰ ਟਰਾਈ ਕਰਦੇ ਰਵਾਂਗੇ ਵੀ।
ਰਵੀ, LCD ਤਾਂ ਲਾ ਲਾ।
ਉਹਦੇ ਵਾਲੇ ਫੋਨ ਨਾਲ ਕਨੈਕਟ ਆ ਗੇਮਿੰਗ।
ਗੁਰਪ੍ਰੀਤ ਵਾਲੇ ਨਾਲ।
ਹਾਂ, ਨੈੱਟ ਤਾਂ ਚੱਲਦਾ ਨਹੀਂ ਉਹਦਾ।
ਕਰ ਲੈ
ਤੇ
ਲੜੀ ਨਾ।
ਮਤਲਬ ਯਾਰ ਹੁਣ ਤਾਂ ਮੇਰਾ ਵੀ
ਆ ਕਰੀ ਮਾੜਾ ਜਿਹਾ ਉਹਨਾਂ ਨੂੰ ਫੜ
ਹਾਂ ਵੀਰੇ
ਮਨ ਚੱਕਿਆ ਜਿਹਾ
ਲਈ ਕੱਲ ਨੂੰ।
ਤੇ ਹੁਣ ਤਾਂ ਮਤਲਬ ਕਿ ਮੇਰਾ ਵੀ ਮਨ ਚੱਕੀ ਪਿਆ ਗਿਆ ਹਨਾ। ਪਰ ਨਹੀਂ ਯਾਰ, ਮਤਲਬ ਡੀਮੋਟੀਵੇਟ ਨਹੀਂ ਆਪਦੇ ਆਪ ਨੂੰ ਯਾਰ ਹੁੰਦਾ ਦੇਖਣਾ ਚਾਹੁੰਦਾ, ਕਿਉਂਕਿ ਜਦੋਂ ਮਤਲਬ ਬੰਦਾ ਅੱਧਾ ਤਾਂ ਬੰਦਾ ਮਤਲਬ ਕਿ ਯਾਰ ਉਦੋਂ ਹਾਰ ਜਾਂਦਾ ਗਾ ਜਦੋਂ ਬੰਦਾ ਹਾਰ ਮੰਨ ਲੈਂਦਾ ਗਾ ਹਨਾ। ਤੇ ਮੈਂ ਤਾਂ ਇਹ ਚੀਜ਼ ਯਾਰ ਵੀ ਚਾਹੁੰਦਾ ਨਹੀਂ ਵੀ ਮੈਂ ਆਪਣੇ ਆਪ ਦੇ ਕਰਾਂ, ਮਤਲਬ ਆਪਦੇ ਉੱਤੇ ਮੈਂ ਇਹ ਚੀਜ਼ ਦਿੰਦਾ ਹਨਾ, ਤੇ ਹੁਣ ਦੇਣਾ ਵੀ ਨਹੀਂ ਯਾਰ ਚਾਹੁੰਦਾ ਕਿ ਆਪਾਂ ਕਿਹੜਾ ਕਿਸੇ ਗੱਲੋਂ ਯਾਰ ਮਾੜੇ ਆ।
ਹੱਸ ਨਾ।
ਅੱਗ ਲਵਾ ਲਈ। ਚੱਲ ਕੋਈ ਨਾ ਯਾਰ, ਫਨ ਵਗੈਰਾ ਵੀ ਜ਼ਰੂਰੀ ਹੈਗਾ। ਤੇ ਮਤਲਬ ਯਾਰ ਸਹੀ ਜੀ ਹੈਗੀ ਆ ਨਾ ਚੀਜ਼ ਤੇ ਵੀ ਲੋਟ ਆ ਗਿਆ।
ਉਹ ਮੈਂ ਤੈਨੂੰ ਇੱਕ ਦਵਾਂ ਰਾਇ ਦਵਾਂ, ਕੋਈ ਵੀ ਗਾਣਾ ਗਾਉਣ ਲੱਗ ਜਾ, ਇੱਕ ਅੱਧਾ ਬੰਦਾ ਜ਼ਰੂਰ ਆਊਗਾ।
ਤੇ
ਨਾ ਮੰਨ ਰਾਏ ਤੈਨੂੰ ਕੀ।
ਮਤਲਬ ਯਾਰ 6K ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ ਜੇ ਕੋਈ ਮਤਲਬ,
ਆਪਾਂ ਇੰਦਰ ਹੀ ਅੱਗ ਲਾਈ ਚੱਲਦੇ ਆ।
6 ਘੰਟਾ ਲੱਗ ਗਿਆ, ਵੱਡੀ ਗੱਲ ਨਹੀਂ।
ਚੱਲ ਕੋਈ ਨਾ, 5000 ਯਾਰ ਸਬਸਕ੍ਰਾਈਬਰ ਉਹ ਵੀ ਸਿਰਫ 3 ਸਾਲਾਂ ਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜਿੱਦਾਂ ਮੈਂ ਵੀਡੀਓ ਦੇ ਵਿੱਚ ਕਿਹਾ ਗਾ। ਬਸ ਡਿਪੈਂਡ ਤਾਂ ਤਾਂ ਕਰਦਾ ਗਾ ਵੀ ਜੇਕਰ ਵੀ ਕੋਈ
ਮਿਸਟਰ ਬੀਸਟ ਧੋਤਾ ਧੋਇਆ ਵੀਰੇ, ਦੀ ਬਾਂਹ ਗਿੱਲੀ ਜੀ ਆ ਗਈ।
ਆਵੇ ਤਾਂ ਹਨਾ।
ਉਹ ਅੰਦਰੋਂ ਨੀਲਾ ਜਿਹਾ ਪਾਲਾ ਨਹੀਂ, ਦੂਜਾ ਕਾਲਾ ਪਾਲਾ।
ਤੇ ਬਾਕੀ ਮੇਰੇ ਆਪਣੇ ਮਨ ਦੀ ਗੱਲ ਹੈਗੀ ਹਨਾ ਵੀ ਮੈਂ ਕਿੱਦਾਂ ਦਾ ਕੰਟੈਂਟ ਦੇ ਰਹਾ ਗਾ। ਫਿਲਹਾਲ ਤਾਂ ਮਤਲਬ ਯਾਰ ਮੈਂ ਲਾਈਵ ਸਟ੍ਰੀਮਸ ਵਗੈਰਾ ਜ਼ਿਆਦਾ ਕਰ ਰਿਹਾ ਗਾ। ਹੁਣ ਮੈਂ ਵੀਡੀਓਜ਼ ਤੋਂ ਤਾਂ ਮੇਰਾ ਮਤਲਬ ਮਨ ਚੱਲ ਜੇ ਗਿਆ, ਪਰ ਨਹੀਂ ਮਤਲਬ ਸ਼ਾਰਟਸ ਪਾਇਆ ਕਰਾਂਗੇ, ਵਲੋਗਸ ਵਗੈਰਾ ਪਾਇਆ ਕਰਾਂਗੇ ਹਨਾ। ਵੀ ਬਾਕੀ ਦੇਖਦੇ ਆਂਗੇ ਵਾਇਰਲ ਹੋਣ 'ਤੇ ਹੈਗਾ ਕੁਛ, ਜੇ ਵਾਇਰਲ ਵਗੈਰਾ ਹੋ ਜੇ ਤਾਂ। ਤੇ ਤੱਕ ਮੈਨੂੰ ਹੈਗਾ ਵੀ ਕੋਈ ਉਮੀਦ ਤਾਂ ਹੈ ਨਹੀਂ ਗੀ ਹਨਾ ਕੁਝ ਖਾਸ ਵਗੈਰਾ ਜੀ, ਤੇ ਪਰ ਮਤਲਬ ਹੋ ਜੇ ਤਾਂ ਵਧੀਆ ਗਾ ਯਾਰ ਵੀ। I don't know about this ਯਾਰ, ਮੈਨੂੰ ਵੀ ਹੋ ਜਾਣੇ ਚਾਹੀਦੇ ਹੈਗੇ। ਹੁਣ ਮੈਂ ਫਿਊਚਰ ਦੇ ਵਿੱਚ ਆਪਣੇ ਆਪ ਨੂੰ ਕਹਿਣਾ
ਰਵੀ,
ਹਾਂ ਅੰਮੀ,
ਤਾਂ ਚਾਹੂੰਗਾ ਕਮ ਸੇ ਕਮ ਹਨਾ, ਮੇਰੇ ਅਕੋਰਡਿੰਗ ਜਾਂ ਤਾਂ ਵੀ ਫਿਰ ਮੈਂ
ਰੱਗ
ਠੰਡ ਆ ਗਈ, ਸੇਕ ਕੇ ਰਜਾਈਆਂ 'ਚ ਵੜ ਜਾਓ ਭੱਜੋ।
ਮਤਲਬ
ਥੋੜਾ ਜਿਹਾ ਅੱਗ ਤਾਂ ਲਿਆ ਦੋ।
ਮੇਰੇ ਕਿਉਂਕਿ ਸੇ ਦੇਣਾ ਤੇ ਜਾਂ ਤਾਂ ਮੇਰੇ ਅਕੋਰਡਿੰਗ ਮੈਂ ਬੜਾ ਲੇਟ ਸਟਾਰਟ ਕੀਤਾ ਗਾ ਹਨਾ। ਸ਼ਾਇਦ ਮੈਂ ਬੜਾ ਮਤਲਬ ਕਿ ਲੇਟ ਸਟਾਰਟ ਕੀਤਾ ਗਾ। ਅਕਤੂਬਰ।
ਰਵੀ, ਉਰੇ ਦੀ ਪੁੱਤ ਪਾਲਾ ਲੈਣਾ, ਅੰਦਰ ਸੇਕ ਕੇ ਵੜਦੇ ਆ ਰਜਾਈ 'ਚ।
ਹਾਂ ਵੀ
ਚੱਲ ਭੱਜ।
ਬਸ ਠੀਕ ਆ, ਮੈਂ ਕਰ ਲੈਂਦੇ ਹਾਂ।
ਨਹੀਂ, ਚੱਲ।
ਚਲੋ ਆ ਜਾਓ।
ਗੁਰਪ੍ਰੀਤ ਆ ਜਾ ਤੂੰ।
ਸ਼ਾਇਦ ਮੇਰੇ ਨਾਲ ਜਾਂ ਲੈਣ ਦੀ ਗੱਲ ਹੈਗੀ ਵੀ ਸ਼ਾਇਦ ਹੋ ਜਾਣ ਮੇਰੇ ਸਬਸਕ੍ਰਾਈਬਰ 5000 2 ਜਾਂ 3 ਕੁ ਸਾਲਾਂ ਦੇ ਵਿੱਚ ਤਾਂ।
ਹੈਂ? ਮੈਂ ਵੀ ਨਹਾ ਕੇ ਹਟੀ ਆ, ਮੈਂ ਤਾਂ ਕਹਿੰਦੀ ਆ, ਮੈਂ ਰਜਾਈ 'ਚ ਵੜ ਉਰੇ ਬੈਠਣਾ।
3 ਕੁ ਸਾਲਾਂ ਵਿੱਚ ਤਾਂ ਕੋਈ ਬਾਹਲੀ ਵੱਡੀ ਗੱਲ ਹੈ ਨਹੀਂ ਗੀ, ਇੰਨਾ ਕੁ ਤਾਂ ਮਤਲਬ ਬੰਦੇ ਦਾ ਹੋ ਹੀ ਜਾਂਦਾ ਹੁੰਦਾ ਗਾ ਗਰੋ। ਤੇ ਮੈਨੂੰ ਵੀ ਮਤਲਬ ਕਿ ਯਾਰ ਉਮੀਦ ਜਿਹੀ ਤਾਂ ਹੈਗੀ ਆ ਵੀ ਹੋ ਜਾਣੇ ਚਾਹੀਦੇ ਹੈਗੇ, ਹਨਾ।
जल्दी चेकअप हो जाएगा तो जल्दी
ਬਾਕੀ ਯਾਰ ਥੋੜੀ ਸਪੋਰਟ ਨਾਲ ਹੈਗਾ, ਜੇ ਡੇਲੀ ਦਾ ਮਤਲਬ ਇਕੱਲਾ ਇਕੱਲਾ ਬੰਦਾ ਜਾਣਾ, ਜਿਵੇਂ ਹੁਣ ਤੁਸੀਂ ਹੈਗੇ, ਜੇ ਇੱਕ ਇੱਕ ਸਬਸਕ੍ਰਾਈਬ ਕਰਤਾ ਹਨਾ, ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨੀ ਗੀ। ਤੇ ਹੁੰਦੇ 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 ਹੋ ਹੀ ਜਾਂਦਾ ਹੁੰਦਾ ਹੈਗਾ। ਤੇ ਬਾਕੀ ਯਾਰ ਮੈਨੂੰ ਉਮੀਦ ਆ ਗਈ ਵੀ ਮਤਲਬ ਸ਼ਾਇਦ ਹੋ ਹੀ ਜਾਵੇ, ਹਨਾ।
क्या किया बताओ? मैं याद है केनिची, तुम्ही ने तो मुझे इस्तेमाल करने से मना किया है, है ना? हथौड़ी। टेक्निक इस्तेमाल करने से तुम्ही ने मना किया। आज तो केनिची बहुत बड़ी मुसीबत में फंस गया। ओह, मैं क्या करूं? चलो अब तुम लोग जाओ। जा जा जा।
ਬੋਲ ਬੋਲ ਯਾਰ, ਥੱਕ ਹੀ ਗਿਆ ਮੈਂ ਤਾਂ ਆਪ।
नहीं, ऐसी कोई बात
ਕਰ ਪਾਊਂਗਾ ਜਾਂ ਨਹੀਂ ਕਰ ਪਾਊਂਗਾ।
ਓਏ ਯਾਰ ਡੱਕਾ ਆ ਗਿਆ। ਮੰਮੀ ਦੇਖੀ, ਵਿੱਚ ਡੱਕਾ ਆ ਗਿਆ ਕਮਰੇ 'ਚ, ਧੂਆਂ ਧੂਆਂ ਕਰਤਾ।
I don't know ਯਾਰ। ਮੰਮੀ, ਮਾੜਾ ਕੋਈ ਪਾਣੀ ਲਿਆ ਦੇ, ਮੈਂ ਉਹ ਗੋਲੀ ਜਿਹੀ ਲੈ ਲਾ, ਮੈਂ ਸੱਚ ਲੈਤੀ ਨੀ।
ਆ ਲੈ।
ਲੈ ਲਾ।
कुछ भी तो नहीं है।
ਆ ਦੋ ਡੱਕੇ ਜੇ ਆ ਗਏ।
आज अगर हथौड़ी नहीं आया तो बहुत गड़बड़ हो
ਉਹ ਗੋਲੀ ਜਿਹੀ ਨਹੀਂ ਲੈਤੀ ਮੈਂ, ਉਹ ਲਿਆ ਦੇ। ਮਤਲਬ ਹੁਣ ਯਾਰ ਮੈਨੂੰ ਉਮੀਦ ਜੀ ਤਾਂ ਹੈਗੀ ਆ ਵੀ ਸ਼ਾਇਦ ਕੁਝ ਨਾ ਕੁਝ ਹੋ ਜਾਏ, ਤੇ ਮਤਲਬ ਬਸ ਇੰਨਾ ਕਹਿਣਾ ਚਾਹੂੰਗਾ ਵੀ ਜਿੱਦਾਂ ਯਾਰ ਆਲ ਸਬਸਕ੍ਰਾਈਬਰਸ ਵੀ ਸਾਰੇ ਮਤਲਬ ਵਧੀਆ ਸਬਸਕ੍ਰਾਈਬ ਵਗੈਰਾ ਕਰਦੇ ਰਹੇ, ਵੀ ਸ਼ਾਇਦ ਮਤਲਬ ਅੱਜ ਨਹੀਂ ਤਾਂ ਕੱਲ੍ਹ ਨੂੰ ਸ਼ਾਇਦ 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 ਵੀ ਸ਼ਾਇਦ ਕੋਈ ਨਾ ਕੋਈ ਯਾਰ ਬਣ ਹੀ ਜਾਵੇ, ਹਨਾ। ਤੇ ਮਤਲਬ ਅੱਜ ਤਾਂ ਬੜਾ ਹੈ ਨਹੀਂ ਯਾਰ ਕੁਝ।
ਜਿਸ।
ਚਲੋ ਠੀਕ ਆ, ਬਾਏ ਬਾਏ। ਸਖਤ ਕਦਮ ਚੱਕ।